ਹੁਣ ਹਰ ਕੋਈ ਨਹੀਂ ਖਰੀਦ ਪਾਵੇਗਾ ਸਬਜ਼ੀਆਂ ਆਚਾਰ ਦੇ ਨਾਲ ਰੋਟੀ ਖਾਣ ਦੇ ਲਈ ਹੋ ਜਾਓ ਤਿਆਰ ਹੁਣ ਗੋਭੀ, Karela, ਮਟਰ, ਤੋਰੀ ਕੋਈ ਵੀ ਸਬਜ਼ੀ ਤੁਹਾਡੇ ਤੇ ਭਾਰੀ ਪਵੇਗੀ ਨਹੀਂ ਖਰੀਦ ਪਾਵੋਗੇ ਜੇਕਰ ਤੁਸੀਂ ਗਰੀਬੋ ਵਿਆਹ ਸੋਸ਼ਗਾਲ ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਲਗਾਤਾਰ ਵੀ ਪੈ ਰਹੇ ਆਏ ਤੇ ਮੀਂਹ ਦੇ ਕਰਕੇ ਜਿਹੜਾ ਇਹ ਉਹ ਬਹੁਤ ਸਾਰੇ ਲੋਕ ਸਬਜ਼ੀਆਂ ਖਾਣ ਤੋਂ ਵਾਂਝੇ ਰਹਿ ਸਕਦੇ ਨੇ ਉਹਨਾਂ ਨੂੰ ਆਚਾਰ ਦੇ ਨਾਲ ਰੋਟੀ ਖਾਣੀ ਪੈ ਸਕਦੀ ਹੈ ਕਿਉਂਕਿ ਤੁਹਾਡਾ ਜੇਬ ਜਿਹੜਾ ਹੈ ਉਹ ਸਬਜ਼ੀਆਂ ਖਰੀਦਣ ਤੋਂ ਹੋ ਸਕਦਾ ਹੈ ਕਿ ਜੋ ਹੈ ਉਹ ਅਸਮਰਥ ਹੋਵੇ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਨ੍ਹਾਂ ਦਿਨਾਂ ਦੇ ਵਿੱਚ ਹਰ ਇੱਕ ਕਿਸੇ ਦੇ ਕੋਲ ਪੈਸਾ ਨਹੀਂ ਹੁੰਦਾ ਇੰਨਾ ਹਰ ਕੋਈ ਜਿਹੜਾ ਇੰਨਾ ਅਮੀਰ ਨਹੀਂ ਹੁੰਦਾ ਜਿੰਨੀ ਤੁਹਾਡੀ ਦਿਹਾੜੀ ਹੈ ਉਹ ਹੋ ਸਕਦਾ ਹੈ ਕਿ ਉੰਨੇ ਦੀ ਸਬਜ਼ੀ ਜਿਹੜੀ ਆ ਤੁਹਾਨੀ ਤੁਹਾਨੂੰ ਖਰੀਦਣੀ ਪਵੇ ਪੂਰਾ ਮਾਮਲਾ ਕੀ ਹੈ ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਕਿ ਆਖਿਰਕਾਰ ਕੀ ਅਜਿਹਾ ਹੋ ਗਿਆ ਕਿ ਤੁਸੀਂ ਜਿਹੜਾ ਐ ਅਸੀਂ ਇਹ ਖਬਰ ਦੇ ਰਹੇ ਆ ਕਿ ਸਬਜ਼ੀਆਂ ਜਿਹੜੀਆਂ ਨੇ ਉਹ ਬਹੁਤ ਸਾਰੇ ਲੋਕ ਨਹੀਂ ਖਰੀਦ ਪਾਣਗੇ ਦਰਅਸਲ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਮੀਂਹ ਦੇ ਕਰਕੇ ਪਿਛਲੇ 5-4 ਦਿਨਾ ਤੋਂ ਸਬਜ਼ੀਆਂ ਦੇ ਰੇਟ ਦੁੱਗਣੇ ਹੋਣੇ ਸ਼ੁਰੂ ਹੋ ਗਏ ਨੇ ਜੀ ਹਾਂ ਜਿਸ ਦੇ ਕਾਰਨ ਲਗਾਤਾਰ ਹੋ ਰਹੀ ਇਸ ਦਾ ਕਾਰਨ ਲਗਾਤਾਰ ਹੋ ਰਹੀ ਬਰਸਾਤ ਜਿਹੜੀ ਆ ਉਹ ਦੱਸੀ ਜਾ ਰਹੀ ਹੈ ਪਹਾੜਾਂ ਵਿੱਚ ਲਗਾਤਾਰ ਹੋ ਰਹੀਆਂ ਬਾਰਿਸ਼ਾਂ ਦੇ ਕਾਰਨ ਪਹਾੜਾਂ ਤੋਂ ਆਉਣ ਵਾਲੀਆਂ ਸਬਜ਼ੀਆਂ ਜਿਵੇਂ ਫਲੀਆਂ ਤੋਰੀਆਂ ਪਹਾੜੀ ਗਰੇਲਾ गोभी मटर आदि दी आमद ਘਟ ਗਈ ਹੈ ਉੱਥੇ ਹੀ ਪੰਜਾਬ ਦੇ ਵਿੱਚ ਬਰਸਾਤ ਤੋਂ ਬਾਅਦ ਧੁੱਪ ਚੜਨ ਕਾਰਨ ਜਿਹੜਾ ਹਮਸ ਹੈ ਅਤੇ ਜਿਸ ਦੇ ਕਾਰਨ ਸਬਜ਼ੀਆਂ ਜਲਦੀ ਖਰਾਬ ਹੋ ਰਹੀਆਂ ਨੇ ਲੋਕਲ ਲੈਵਲ ਤੇ ਸਬਜ਼ੀਆਂ ਦੀ ਪੈਦਾਵਾਰ ਵੀ ਹਮਸ ਹਮਸ ਦੇ ਕਾਰਨ ਨਹੀਂ ਹੋ ਪਾ ਰਹੀ ਹੈ ਜਿਸ ਦੇ ਕਾਰਨ ਬਰਸਾਤ ਦੇ ਦਿਨਾਂ ਦੇ ਵਿੱਚ ਹਰ ਸਾਲ ਸਬਜ਼ੀਆਂ ਦੇ ਰੇਟ ਵੱਧਦੇ ਹਨ ਪਰ ਇਸ ਵਾਰ ਮੌਨਸੂਨ ਕਰੀਬ 10 ਦਿਨ ਪਹਿਲਾਂ ਆਉਣਾ ਹੋਣਾ ਔਰ ਆ ਗਿਆ ਜਿਸ ਕਰਕੇ ਸਬਜ਼ੀਆਂ ਦੇ ਰੇਟ ਪਹਿਲਾਂ ਹੀ ਵਧਨੇ ਸ਼ੁਰੂ ਹੋ ਗਏ ਨੇ ਉੱਥੇ ਹੀ ਸਬਜ਼ੀ ਖਰੀਦਣ ਆਏ ਲੋਕਾਂ ਦਾ ਕਹਿਣਾ ਹੈ ਕਿ ਉਹ ਸਬਜ਼ੀਆਂ ਦੇ ਰੇਟ ਸੁਣ ਕੇ ਹੈਰਾਨ ਰਹਿ ਗਏ ਨੇ ਲੋਕ ਕੀ ਕਹਿ ਰਹੇ ਨੇ ਕਿਵੇਂ ਇਸ ਸਮੇਂ ਬਰਸਾਤ ਨੇ ਹੋਣਾ ਤਾਂ ਬੁਰਾ ਹਾਲ ਕੀਤਾ ਹੈ ਸਾਰਾ ਕੁਝ ਸੁਣ ਕੇ ਸ਼ੇਅਰ ਜ਼ਰੂਰ ਕਰਿਓ ਨਮਸਕਾਰ ਜੀ ਸੋਸ਼ਲ ਵਰਕਰ ਮੈਂ ਅੱਜ ਜੋ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰ ਦੇ ਆਣੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰ ਦੇ ਆਣੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅਜ ਤੋਂ 15 ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਿਆ ਏ ਹਨ ਕਾਰਨ ਕਾਰਨ ਇਹ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ ਪਹਾੜਾਂ ਦੇ ਵਿੱਚ ਵੀ ਪਹਾੜਾ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜ਼ੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜੀ ਜਿਹੜੀ ਹੈ ਮੋਸਟਲੀ ਜਿਹੜੀਆਂ ਖਰਾਬ ਹੋ ਗਈਆਂ ਜਿਸ ਦਾ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆ ਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ ਮੰਡੀ 'ਚ ਕੈਮਰਾ ਮਾਰ ਲਓ ਦੇਖ ਲਓ ਕਾਫੀ ਆਏ ਹੋਏ ਨੇ ਇਸ ਸਸਤਾ ਵੀ ਹੈ ਗਿਆ ਆਚਾਰ ਪਾਓ ਇਹ 7 15 16 ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾ ਰੈਗੂਲਰ ਹੋਣੀਆਂ ਨੇ ਆਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚਲੇਗਾ ਨਹੀਂ ਤੇ ਸਬਜੀ ਵਾਲਾ ਸਿਸਟਮ ਜਿਹੜਾ ਹੀ ਕਿਲੋ ਲੈ ਆਂਦੇ ਹੀ ਅੱਧਾ ਕਿਲੋ ਲੈ ਆਂਦੇ ਹੀ ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ ਸਬਜੀ ਜਗਦਾ ਮਹਿੰਗੀ ਹੋ ਗਈ ਹੈ ਇਧਰ ਦੀ ਲੋਕਲ ਸਬਜੀ ਖਤਮ ਹੋ ਗਈ ਇੱਕ ਦੋ ਬਾਰਿਸ਼ ਦੇ ਨਾਲ ਹੀ ਹੁਣ ਤੇ ਸਬਜੀ ਪਹਾੜ ਚੋਂ ਲਿਆਉਂਦੇ ਹੋਰ ਕਰਕੇ ਸਬਜੀ ਥੋੜੀ ਮਹਿੰਗੀ ਅੱਧੀ ਪੱਲੇ ਪੈਂਦੀ ਅੱਧੀ ਖਰਾਬ ਨੇ ਚੱਲਦੀ ਹੈ ਤੇ ਗਾਹ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਹੈ ਕਾਹਦੇ ਇਹ ਪੁੱਛ ਗਏ ਥੋੜਾ ਅੱਗੇ ਪਿੱਛੇ ਹੋ ਜਾਂਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣ ਟੈਪ ਪਾਸ ਕਰਨਾ ਬਸ ਕੀ ਕਰ ਰਹੇ ਰੇਟ ਹੋ ਜਾਂਦਾ ਇਹ ਸਬਜ਼ੀ ਹੁਣ ਲੋਕਲ ਤਾਂ ਇੱਧਰ ਖਤਮ ਹੋ ਗਈ ਆ ਬਾਹਰ ਦੀ ਸਬਜ਼ੀ ਆਂਦੀ ਏ ਬਾਹਰ ਜਾਂ ਬਾਰਿਸ਼ਾਂ ਹੋ ਜਾਂਦੀ ਆ ਬਾਹਰ ਜਾਂ ਬਾਰਿਸ਼ਾਂ ਸ਼ੁਰੂ ਹੋ ਜਾਂਦੀ ਆ ਇਹ ਇਸ ਕਰਕੇ ਥੋੜਾ ਫਰਕ ਪਿਆ ਗਿਆ ਵਾ ਰੇਟ ਦੇ ਵਿੱਚ ਕਿੰਨਾ ਫਰਕ ਪਿਆ 50% ਫਰਕ ਪਿਆ ਗਿਆ 50% ਫਰਕ ਪਿਆ ਗਿਆ ਇਹ ਜਿੱਦਾਂ ਅਰਬੀ ਦਾ ਰੇਟ ਪਹਿਲਾਂ ਦਾ ਰੇਟ ਕੀ ਚੱਲ ਰਿਹਾ ਹੈ ਅਰਬੀ ਉਹ ਤਾਂ ਨਾਰਮਲ ਸੀਗਾ ਪਹਿਲੇ ਤੇ 50 50 ਰੁਪਏ ਕਿਲੋ ਉਹ 60 ਰੁਪਏ ਕਿਲੋ ਆ ਗੋਭੀ ਤਾਂ ਲੈ ਆ ਗਈ 50 40 50 ਰੁਪਏ ਹੁਣ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲ ਰਿਹਾ ਹੈ ਕੀ ਆ ਰੇਟ 60 ਰੁਪਏ ਕਿਲੋ ਸਾਰਾ ਇੱਕ ਹਫਤੇ ਦੇ ਵਿੱਚ ਵਿੱਚ ਉਹਦੇ ਆ ਦੋ ਚਾਰ ਦਿਨ ਦੀ ਫਰਕ ਪਿਆ ਆ ਦੋ ਚਾਰ ਹਾਂਜੀ ਦੋ ਚਾਰ ਦਿਨ ਕੀ ਲੱਗਦਾ ਕਿੰਨੀ ਦੇਰ ਤੱਕ ਡਾਊਨ ਆਾਂਗੇ ਦੇਖੋ ਤਾਂ ਕਿ ਖਿਆ ਨਹੀਂ ਸਕਦੇ ਇਸ ਬਾਰੇ ਜਿੰਨੇ ਦਿਨ ਬਰਸਾਤੇ ਆ ਹਾਂ ਬਰਸਾਤ ਹੈ ਇਧਰ ਤੇ ਪੰਜਾਬ 'ਚ ਤੇ ਘਾਟਾ ਪਾੜ ਜਿੱਧਰ ਉਹ ਲੋਕਲ ਸਬਜ਼ੀ ਆਉਂਦੀ ਆ ਉਧਰੋਂ ਤਾਂ ਥੋੜਾ ਫਰਕ ਪੈ ਜਾਣਾ ਵਾ ਰੇਟ 'ਚ ਜਿੰਨੀ ਦੇਰ ਬਰਸਾਤ ਹੈ ਸੱਤੀ ਦੇ ਅਸਾਰ ਹੈਗੀ ਇਹ ਰੇਟ ਕੱਟਣ ਦੇ ਆ ਨਾ ਮੁਸ਼ਕਲ ਆ ਨਾ ਨਾ ਹਰ ਸਾਲ ਹਾਂਜੀ ਹਰ ਸਾਲ ਇਦਾਂ ਹੁੰਦਾ ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ ਨਹੀਂ ਤੇ ਟਮਾਟਰ ਅੱਜਕੱਲ 100 120 ਤੱਕ ਪਹੁੰਚ ਜਾਂਦਾ ਸੀਗਾ